ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਤੁਹਾਨੂੰ ਜਰਸੀ ਵੈੜ ਦੀ ਵੀਡੀਓ ਦਿਖਾਉਣੇ ਆ। ਇਹ ਵੀਡੀਓ ਬਣ ਰਹੀ ਹੈ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਨਿਹਾਲ ਸਿੰਘ ਵਾਲੇ ਵਾਲੇ ਪਾਸੋਂ ਆਉਣੇ ਆ ਤਾਂ ਸੰਨ ਚ ਪਿੰਡ ਭਾਗੀਕੇ ਆਉਂਦਾ ਹੈ। ਮੋਗੇ ਵੱਲੋਂ ਆਈਏ ਤਾਂ ਬਿਲਾਸਪੁਰ ਇਹਦੇ ਨਾਲ ਦਾ ਪਿੰਡ ਹੈ। ਜਿਹੜੇ ਘਰ ਚੋਂ ਅੱਜ ਇਹ ਵੀਡੀਓ ਬਣਾ ਰਹੇ ਆ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਆਪਾਂ ਪਹਿਲਾਂ ਤੋਂ ਵੀਡੀਓ ਬਣਾਉਣੇ ਆ। ਜਰਸੀ ਵੈੜ ਦੀ ਮੇਨ ਵੀਡੀਓ ਬਣਾਉਣੀ ਸੀ, ਜਿਹਨੇ ਬੱਚਾ ਵੀ ਵੱਛੀ ਨੂੰ ਜਨਮ ਦਿੱਤਾ ਹੈ। ਬਹੁਤ ਸੋਹਣੀ ਜਰਸੀ, ਚੰਗੀ ਵੱਛੀ ਇਹਦੇ ਨਾਲ, ਪਰ ਇੱਕ ਹੀ ਨਗ ਸੀ ਤਾਂ ਸੋਚਿਆ ਨਾਲ ਜਿਹੜੇ ਹੋਰ ਪਸ਼ੂ ਵਿਕਰੀ ਵਾਲੇ ਖੜੇ ਇੱਕ ਦੋ, ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਵੈੜ ਹਜੇ ਬਿਲਕੁਲ ਹੀ ਤਾਜੀ ਸੂਈ ਹੈ, ਜੇਰ ਅਜੇ ਨੇ ਪਾਉਣੀ ਆ ਆਪਦੀ। ਬੱਚਾ ਸਾਹਮਣੇ ਬੈਠਾ, ਬਿਲਕੁਲ ਤਾਜੀ ਸੂਈ। ਇੱਕ ਹੋਰ ਗਾਂ ਇਹਦੇ ਨਾਲ ਵੱਛੀ ਬਹੁਤ ਸੋਹਣੀ ਹੈ, ਇਹ ਚੰਗੇ ਦੁੱਧ ਵਾਲੀ ਗਾਂ ਹੈ, HF ਨਸਲ ਚ ਪੈਂਦੀ ਹੈ। ਸੋ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਮੇਨ ਵੀਡੀਓ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਰਸੀ ਦੀ ਬਣਾਉਣੀ ਸੀ, ਪਰ ਇਹ ਦੋ ਨਗ ਹੋਰ ਇਸ ਟਾਈਮ ਮੌਜੂਦ ਹੈ ਤੇ ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਆਓ ਸ਼ੁਰੂਆਤ ਉਸੇ ਤੋਂ ਕਰਦੇ ਹਾਂ ਜਿਹਦੀ ਖਾਤਰ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਇਸ ਵੈੜ ਤੋਂ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ, ਆਪਾਂ ਇਸ ਵੈੜ ਦੀ ਵੀਡੀਓ ਬਣਾਉਣੀ ਹੈ ਤੇ ਇਹ ਕਿੰਨਵਾਂ ਸੂਆ ਸੂਈ ਹੈ?
ਜਗਜੀਤ, ਦੂਜੇ ਸੂਏ ਸੂਈ ਹੈ ਬਾਈ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹ ਸੂਈ ਹੈ ਬਾਈ ਪਰਸੋਂ, ਅੱਜ ਤੀਜਾ ਦਿਨ ਹੋ ਗਿਆ ਬਾਈ।
ਤੀਜੇ ਦਿਨ ਅੰਦਾਜ਼ਾ ਬੌਲਾ ਕਿੰਨਾ ਹੋ ਸਕਦਾ?
ਹਾਂ, ਪਰਸੋਂ ਸੂਈ ਹੈ ਬਾਈ। ਬਾਈ ਜਮਾਂ ਚੋਣ ਵਾਲਾ ਦੁੱਧ 6 ਕਿਲੋ ਤੋਂ 6.5 ਕਿਲੋ ਇੱਕ ਟਾਈਮ ਦਾ ਹੋਊਗਾ।
ਯਾਨੀ 12-13 ਕਿਲੋ ਬੌਲਾ ਹੈਗਾ।
ਹਾਂ, 12 13 ਕਿਲੋ ਐਨ ਖੁੱਲਾ ਬੋਲਾ ਹੈਗਾ। ਜਿੱਥੋਂ ਆਪਾਂ ਖਰੀਦੀ ਸੀ ਉਹਨਾਂ ਦੇ ਬੰਦਿਆਂ ਦੀ ਦੱਸਣ ਦੀ ਗੱਲ ਆ ਵੀ 20 ਕਿਲੋ ਦੁੱਧ ਅਸੀਂ ਪਹਿਲਣ ਥੱਲੋਂ ਚੋਇਆ, ਪਰ ਆਪਾਂ 20 ਕਿਲੋ ਨਹੀਂ ਕਹਿੰਦੇ ਵੀਰੇ, ਬਾਈ 17 18 ਕਿਲੋ ਆਰਾਮ ਨਾਲ ਦੁੱਧ ਦੇ ਦੂਗੀ।
ਹਾਂ, ਬੱਚਾ ਇਹਦੇ ਨਾਲ ਵੱਛੀ ਆ ਗਈ।
ਹਾਂ, ਬੱਚਾ ਵੱਛੀ ਹੈਗੀ, ਬਹੁਤ ਟੌਪ ਦੀ ਵੱਛੀ ਆ। ਬਾਕੀ ਬੈੜ ਚ ਸਿਫਤ ਬਹੁਤ ਵਧੀਆ ਬਾਈ, ਕਹਿਣ ਦਾ ਮਤਲਬ ਸੀਲ ਬਹੁਤ ਆ, ਧਾਰ ਧੂਰ ਬਹੁਤ ਵਧੀਆ, ਐ ਨਹੀਂ ਹਿੱਲ ਚੱਲ ਕਰੂ ਨਿਆਣਾ ਪਾ ਚਾਹੇ ਨਾ ਪਾ, ਤੇ ਕੋਈ ਇਦਾਂ ਦੀ ਸਮੱਸਿਆ ਹੈ ਨਹੀਂ ਬਾਈ।
ਠੀਕ ਹੈ।
ਦੁੱਧ ਆਰਾਮ ਨਾਲ ਦੇ ਦੂ 18 17 ਕਿਲੋ।
ਰੇਟ ਕੀ ਰਹਿਣਾ? ਰੇਟ ਕੀ ਰਹੂ ਜਿਸ
ਰੇਟ ਜਗਜੀਤ ਬਾਈ ਆਪਾਂ ਬਸ ਦੇਣ ਲੈਣ ਹੀ ਕਰਨਾ ਇਹਦਾ 88,000 ਰੁਪਈਆ ਬਾਈ।
ਖੋਲੀ ਇਹਨੂੰ। ਦੋਸਤੋ, 88,000 ਰੇਟ ਹੈ, ਸੂਆ ਦੂਜਾ, ਤੀਜਾ ਦਿਨ ਅੱਜ ਸੂਈ ਨੂੰ ਹੋਇਆ, 12-13 ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਬਹੁਤ ਸੋਹਣਾ ਫੇਸ, ਜਰਸੀ ਨਸਲ, ਹੱਥੀਂ ਚੁਆਈ ਵਾਲਾ ਥਣ ਤੇ ਹਵਾਨਾ ਵੀ ਤੁਹਾਨੂੰ ਚੰਗਾ ਦਿਸੂਗਾ। ਵੱਛੀ ਨੂੰ ਜਨਮ ਦਿੱਤਾ ਹੈ, ਨਾਲ ਵਾਧੇ ਵਾਲਾ ਜੀ ਵੱਛੀ। ਅਗਲੇ ਸਾਲ ਤੁਹਾਡੇ ਕੋਲ ਦੋ ਗਾਵਾਂ ਹੋ ਜਾਣਗੀਆਂ, ਕਿਉਂਕਿ ਸਾਲ ਕੁ ਦੀ ਵੱਛੀ ਜਿਹੜੀ ਚੰਗੀ ਸਾਂਭ ਲੈਂਦੇ ਹੋ ਤਾਂ ਗੱਭਣ ਹੋ ਜਾਂਦੀ ਹੈ। 1.5 ਤੋਂ 2 ਸਾਲ ਦੇ ਵਿੱਚ ਵਿੱਚ ਬੱਚੇ ਨੂੰ ਜਨਮ ਚੰਗੀ ਸਾਂਭੀ ਵੱਛੀ ਦੇ ਦਿੰਦੀ ਹੈ।
ਲੈ ਬਾਈ ਲੰਬੀ ਤੋਰ।
ਹਵਾਨਾ ਫੇਰ ਦੇਖੋ ਕਰਮ ਵਾਲੀ ਦਾ, ਸੋਹਣਾ ਰੰਗ ਹੈ, ਉੱਤੋਂ ਢਾਂਚਾ ਵੀ ਖੁੱਲਾ ਹੈ, ਚੌੜੀ ਹੈ ਵੈੜ, ਸੋਹਣੀ ਹੈ ਵੱਛੀ। ਬਾਕੀ ਤੁਸੀਂ ਆ ਕੇ ਦੇਖ ਲਿਓ ਜੇ, ਤੁਹਾਨੂੰ ਇਹਦੀ ਵੱਛੀ ਵੀ ਮੈਂ ਦਿਖਾਊਂਗਾ। ਰੰਗ ਰੂਪ ਦੇਖੋ ਵੈੜ ਦਾ। ਲਿਆ ਬਈ, ਇਹਦਾ ਰੇਟ 88,000 ਹੈ।
ਅਗਾੜੀ ਅਗੂੜੀ ਦੋਸਤੋ ਚੰਗਾ ਹਵਾਨਾ, ਅੱਗੋਂ ਹੱਥੀਂ ਚੁਆਈ ਵਾਲਾ ਥਣ, ਸੋਹਣੇ ਸਟਰਕਚਰ ਦੀ ਹੈ। ਬਾਕੀ ਤੁਸੀਂ ਇਹਦੀ ਤੋਰ ਜਿਹੜੀ ਉਹ ਦੇਖ ਸਕਦੇ ਹੋ, ਫੇਸ ਦੇਖੋਗੇ ਤਾਂ ਉਹ ਵੀ ਬਹੁਤ ਸੋਹਣੀ ਲੱਗੂਗੀ ਤੁਹਾਨੂੰ।
ਐ ਸਰੀਰ ਬਹੁਤ ਆ ਬਾਈ, ਜਿਵੇਂ ਮਰਜ਼ੀ ਹੱਥ ਉੱਥ ਫੇਰੀ ਚੱਲ, ਐ ਨਹੀਂ ਲੱਤ ਛੱਡ ਮਾਰੂ, ਐ ਆਰਾਮ ਨਾਲ ਖੜ ਜਾਂਦੀ ਹੈ।
ਠੀਕ ਹੈ, ਸਹੀ ਹੈ।
ਹਾਂ, ਜਿਵੇਂ ਕੱਲੀ ਕੁੱਲੀ ਕਿਸੇ ਨੇ ਰੱਖਣੀ ਆ ਕਰਮ ਵਾਲੀ, ਐ ਨਜ਼ਾਰੇ ਬੰਨ ਦੂ ਬਾਈ ਜਗਜੀਤ।
ਸਹੀ ਹੈ। ਧੁੱਪ ਜੇ ਚ ਕਰੀ ਮਾੜਾ ਇੱਧਰ ਨੂੰ ਲਈ। ਸੋ ਦੋਸਤੋ ਬਹੁਤ ਸੋਹਣੀ ਵੈੜ ਹੈ, ਆ ਕੇ ਜਰੂਰ ਦੇਖੋ ਜੇ ਕੋਈ ਵੀਰ ਜਰਸੀ ਦਾ ਸ਼ੌਂਕ ਰੱਖਦਾ।
ਨਾ ਪੁੱਤ,
ਇਹਦੀ ਡਿਮਾਂਡ 88,000 ਹੈ।
ਰੇਟ ਵੀ ਆਪਾਂ ਜਗਜੀਤ ਮੰਗਣ ਨੂੰ ਲੱਖ ਮੰਗ ਲਈਏ ਤਾਂ ਵੀ ਵਿਕਣਾ ਇਹਨੇ। ਆਪਾਂ ਨੂੰ ਭਾਅ ਨਾ ਆਈ ਕਰਕੇ ਆਪਾਂ ਬਾਈ ਰੇਟ ਜਮਾਂ ਜਾਇਜ਼ ਕਰਿਆ।
ਠੀਕ ਹੈ, ਕਮਾ ਲਈ ਬਈ।
ਹਾਂ, ਹਾਲਾਂਕਿ ਮੈਨੂੰ ਇੱਦੇ ਰੁਪਈਏ ਮਿਲਦੇ ਪਏ ਸੀ ਕੱਲ, ਮੈਂ ਸੇਲ ਨਹੀਂ ਕੀਤੀ, ਫਿਰ ਵੀ ਮੈਂ ਕਿਹਾ ਚੱਲ ਆਪਾਂ ਵੀਡੀਓ 'ਚ ਕੋਈ ਫਾਲਤੂ ਰੇਟ ਨਹੀਂ ਕਰਨਾ ਬਾਈ।
ਸੋ ਠੀਕ ਹੈ, ਲੈ ਚੱਲੀ ਜਸਕਰਨ ਇਹਨੂੰ ਬਈ।
ਲੈ ਬਾਈ ਆ ਵੇ, ਜਿਵੇਂ ਮਰਜੀ ਆਰਾਮ ਨਾਲ ਬੈਠਾ ਰਹਿ ਥੱਲੇ, ਉੱਥੇ ਹੀ ਖੜ ਜਾਊਗੀ ਜਿੱਦਾਂ ਮਰਜੀ।
ਸਹੀ ਹੈ। ਸੋ ਦੋਸਤੋ ਠੰਡੀ ਸੀਲ ਹੈ, ਇਹ ਤਾਂ ਵੈਸੇ ਨਸਲ ਦਾ ਹੀ ਗੁਣ ਹੈ ਇਹ। ਲੈ ਚੱਲੀ ਬਈ। ਬਹੁਤ ਸੋਹਣੀ ਵੱਛੀ ਪਹਿਲੇ ਨੰਬਰ ਤੇ ਦੇਖੋ, ਇਹਦੇ ਨਾਲ ਵੱਛੀ ਵੀ ਬੜੀ ਚੰਗੀ ਹੈ, ਤੁਹਾਨੂੰ ਮੈਂ ਦਿਖਾਊਂਗਾ ਇਹਦੀ ਵੱਛੀ। ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਲੈ ਚੱਲਾਂ ਬਾਈ ਅੰਦਰ,
ਹਾਂ ਲੈ ਚੱਲ। ਜਿੰਨੀ ਕੁ ਇਹ ਵੈੜ ਦੋਸਤੋ ਆਪ ਸੋਹਣੀ ਹੈ ਤੇ ਓਨੀ ਇਹਦੀ ਵੱਛੀ ਵੀ। ਤੁਸੀਂ ਦੇਖੋਗੇ ਜਿਹੜੀ ਨਸਲ ਸੁਧਾਰ ਹੋਣੀ ਹੈ ਤਾਂ ਅੱਗੇ ਬੱਚੇ ਸੁੱਖ ਨਾਲ ਪਿਓਰਟੀ 'ਚ ਹੀ ਆਉਣੇ ਆ, ਜੇ ਚੰਗਾ ਸੀਮਨ ਯੂਜ਼ ਕਰਦੇ ਰਹਿੰਦੇ ਹੋ ਤਾਂ। ਇਹਦੀ ਵੱਛੀ ਇੱਕ ਵਾਰ ਫੇਰ ਦੇਖੋ ਤੁਸੀਂ, ਇਹ ਇਹਦੇ ਨਾਲ ਵੱਛੀ ਹੈ। ਸੋ ਰੇਟ 88,000 ਇਸ ਗਾਂ ਦਾ।
ਜਿਵੇਂ ਮਰਜੀ ਬਾਈ, ਲੈ ਆਰਾਮ ਨਾਲ, ਕੋਈ ਇਹੋ ਜਿਹੀ ਸਮੱਸਿਆ ਨਹੀਂ। ਚਵਾਈ ਚੁਈ ਵੀ ਕਿਆ ਬਾਤਾਂ ਹੀ ਲੱਗੀ ਵੀ ਹੈ ਬਾਈ, ਐ ਨਜ਼ਾਰੇ ਬੰਨ ਦੂ ਪੂਰੇ।
ਠੀਕ ਹੈ, ਠੀਕ ਹੈ, ਜਸਕਰਨ ਇਹਨੂੰ ਬੰਨ ਦੇ ਬਈ। ਸੋ ਇਹ ਤੋਂ ਬਾਅਦ 'ਚ ਦੋਸਤੋ ਦੋ ਵੈੜਾਂ ਹੋਰ ਤੁਹਾਨੂੰ ਦਿਖਾਈ ਦਿੰਨੇ ਇਸ ਵੀਡੀਓ 'ਚ। ਜਸਕਰਨ ਬਾਈ, ਇਹ ਵੈੜ ਤਾਂ ਹਜੇ ਤਾਜੀ ਸੂਈ ਲੱਗਦੀ ਹੈ।
ਹਾਂ ਜਗਜੀਤ ਬਾਈ, ਘੰਟਾ ਕੁ ਹੋ ਗਿਆ ਸੂਈ ਨੂੰ।
ਠੀਕ ਹੈ, ਇਹਨੇ ਬੱਚਾ ਕੀ ਦਿੱਤਾ?
ਹਾਂ, ਇਹਨੇ ਬੱਚਾ ਦਿੱਤਾ ਬਾਈ ਕਹਿੰਦਾ।
ਜੇਰ ਹਜੇ ਪੈਣ ਵਾਲੀ ਹੈ ਇਹਦੀ ਨਾ।
ਹਾਂ, ਜੇਰ ਪੈਣ ਵਾਲੀ ਹੈ, ਡੈਨਮਾਰਕ 4146 ਦੀ ਹੈ ਬਾਈ।
ਸੂਆ ਕਿੰਨਵਾਂ ਸੂਈ?
ਲੇਕਿਨ ਪਹਿਲਣ ਬੱਚੀ ਆ ਬਾਈ, ਹਜੇ 25-26 ਮਹੀਨਿਆਂ ਦੀ ਆ।
ਦੋ ਦੰਦ ਹੀ ਹੋਣੀ ਚਾਹੀਦੀ ਹੈ ਫਿਰ ਤਾਂ।
ਹਾਂ, ਦੋ ਦੰਦ ਹੀ ਆ ਬਾਈ।
ਠੀਕ ਹੈ,
ਹਾਂ, ਬੱਚੀ ਚੰਗੀ ਬਹੁਤ ਆ, ਸੀਲ ਠੰਡੀ ਇਹ ਵੀ ਬਹੁਤ ਆ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਜਿਸਕਾ?
ਹੁਣ ਤਾਂ ਤਾਜੀ ਚੀਜ਼ ਇਹਦਾ ਜਗਜੀਤ ਮੈਂ ਕਹਿੰਦਾ ਸੀ ਬਾਈ 2 ਕੁ ਦਿਨਾਂ ਨੂੰ ਆਪਾਂ ਜੇ ਤਾਂ ਆਪਣੀ ਬੈਗੀ ਦਾ ਠੀਕ ਆ, ਨਹੀਂ ਆਪਾਂ ਰੇਟ ਵੀਡੀਓ 'ਚ ਹੀ ਕਰਾਂਗੇ, 2 ਕੁ ਦਿਨਾਂ ਨੂੰ ਇਹਦੀ ਵੀਡੀਓ ਪਾਵਾਂਗੇ।
ਦੁਬਾਰਾ ਵੀਡੀਓ ਬਣਾਵਾਂਗੇ।
ਹਾਂ, ਦੁਬਾਰਾ ਬਣਾਵਾਂਗੇ। ਤਾਂ ਆਪਾਂ ਚੱਲ ਵੈਸੇ ਅੱਜ ਦਿਖਾਤੀਆਂ ਕਿਉਂਕਿ ਬੱਚੀ ਨਾ ਜ਼ਿਆਦਾ ਚੰਗੇ ਰਿਕਾਰਡ ਦੀ ਆ ਇਹ, ਯਾਨੀ ਇਹਦਾ ਲਾਣਾ ਘਰਾਣਾ ਬਹੁਤ ਚੰਗਾ ਬੱਚੀ ਦਾ।
ਠੀਕ ਹੈ,
ਜੇ ਉਸ ਟਾਈਪ ਤੇ ਚੱਲ ਪਈ ਤਾਂ ਇਹਦਾ ਇਹ ਨਹੀਂ ਪਤਾ ਇਹ ਪਹਿਲਾਂ ਨਹੀਂ 20 ਕਿਲੋ ਤੋਂ ਬਾਹਰ ਹੋ ਜੇ।
ਅੱਛਾ ਠੀਕ ਹੈ।
ਹਾਂ ਬਾਈ, ਰੇਟ ਕੋਈ ਬਹੁਤਾ ਜ਼ਿਆਦਾ ਵੱਡਾ ਨਹੀਂ ਕਰਦੇ ਆਪਾਂ ਤੇ ਰੇਟ ਹਿਸਾਬ ਨਹੀਂ ਹੋਊਗਾ, ਪਰ ਬੈੜ ਰੇਟ ਮੇਰਾ ਮਨ ਸੀਗਾ ਵੀ ਬੈੜ ਦੁਬਾਰਾ ਵੀਡੀਓ 'ਚ ਆਪਾਂ ਚੰਗੀ ਤਰ੍ਹਾਂ ਵਿਖਾਵਾਂਗੇ, ਤਾਂ ਨਹੀਂ ਬਾਈ ਮੈਂ ਹੁਣ ਰੇਟ ਕਰ ਰਿਹਾ।
ਸੋ ਦੋਸਤੋ ਠੀਕ ਹੈ, ਓਕੇ। ਅੱਛਾ, ਇਹ ਇੱਕ ਹੋਰ ਗਾਂ ਖੜੀ ਹੈ ਨਾਲ।
ਹਾਂ ਬਾਈ ਜਗਜੀਤ, ਇਹ ਬਹੁਤ ਚੰਗੀ ਬੈੜ ਆ ਬਾਈ। ਇਹ ਬੈੜ ਤਾਂ ਕਰਮ ਵਾਲੀ 35 ਤੋਂ ਪਲੱਸ ਹੀ ਦੁੱਧ ਦਿੰਦੀ ਆ।
ਠੀਕ ਹੈ,
ਇਹ ਅੱਜ ਮੇਰੇ ਕੋਲ ਮੇਰੀ ਕੱਲ੍ਹ ਦੀ ਖਰੀਦੀ ਹੋਈ ਸੀ, ਕੱਲ੍ਹ ਮੈਂ ਮਾਲਕਾਂ ਦੇ ਘਰੇ ਸਾਮੀ ਚੋਈ ਸੀ, ਸਾਫ ਸਾਰੀ ਕਰਤੀ ਸੀ, ਤੜਕਿਓਂ ਆਈ ਆ ਮੇਰੇ ਕੋਲ 9 9:30 ਵਜੇ।
ਠੀਕ ਹੈ,
ਤਕਰੀਬਨ ਇਹਦਾ 17 17.5 ਕਿਲੋ ਦੁੱਧ ਚੋਣ ਦਾ ਸੀਗਾ ਵੀ ਹੁਣ ਵੀ ਇਹਦੀ ਸਟਾਰਟਿੰਗ 30 ਕਿਲੋ ਤੇ ਹੈਗੀ ਆ ਬਾਈ।
ਠੀਕ ਹੈ।
ਹਾਂ, 35 ਕਿਲੋ ਦੁੱਧ ਬੜੇ ਆਰਾਮ ਨਾਲ ਬੈੜ ਥੱਲੋਂ ਆਪਾਂ 2 ਦਿਨਾਂ ਨੂੰ ਚਵਾ ਕੇ ਦੇ ਦਾਂਗੇ। ਤੇ ਸੈਕਸਡ ਸੀਮਨ ਦੀ ਵੱਛੀ ਆ ਇਹਦੇ ਮਗਰ ਬਾਈ।
ਬੱਚਾ ਇਹਨੇ ਬੱਚੇ। ਠੀਕ ਹੈ।
ਹਾਂ, ਦਿਖਾ ਦੇ, ਬਹੁਤ ਪਿਆਰੀ ਵੱਛੀ ਆ।
ਜਸਕਰਨ, ਇਸ ਗਾਂ ਦਾ ਕੀ ਰੇਟ ਰਹਿਣਾ ਬਾਈ?
ਇਹਦਾ ਰੇਟ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲੇ ਜਗਜੀਤ, 1.30 ਦੀ ਦਵਾਂਗੇ ਬਾਈ।
1 ਲੱਖ
ਮੁੱਲ 1.5 ਕਰਾ ਲੇ ਚਾਹੇ 40, ਉਹ ਵੀ ਅੱਜ ਦਾ ਰੇਟ ਆ 1.30। ਕੱਲ ਨੂੰ ਬੈੜ ਕਰਮ ਵਾਲੀ ਦੁੱਧ ਵੱਧਦੀ ਆ ਘਟਾਉਂਦੀ ਆ, ਉਹ ਚਲੋ ਬਾਅਦ ਚ ਦੇਖਿਆ ਜਾਊ ਹਨਾ। ਕਿਉਂਕਿ ਬੈੜ ਇਹ ਨਾ ਮੇਰੇ ਖੁਦ ਦੇ ਘਰ ਦੀ ਬੈੜ ਹੀ ਸੀ, ਪਹਿਲਾਂ ਮੇਰੇ ਕੋਲੋਂ ਹੀ ਗਈ ਵੀ ਇਹ ਬਾਈ।
ਠੀਕ ਹੈ, ਤੋਰ ਦਈਏ ਇਹਨੂੰ ਮਾੜਾ ਕੱਢ ਕੇ?
ਹਾਂ, ਤੋਰ ਦਿੰਨੇ ਆ ਬਾਈ।
ਦੋਸਤੋ, ਇਹਨੇ ਵੱਛੀ ਵੀ ਬਹੁਤ ਸੋਹਣੀ ਨੂੰ ਜਨਮ ਦਿੱਤਾ ਹੈ, ਚੰਗੇ ਢਾਂਚੇ ਦੀ ਵਹਿੜ ਹੈ। ਇਹ ਦੋਨੇ ਹੀ ਪਹਿਲਾਂ ਇਹ ਸੀ ਵੀ ਇਹਨਾਂ ਦੀ ਵੀਡੀਓ ਦੁਬਾਰਾ ਬਣੂਗੀ, ਇਸੇ ਕਰਕੇ ਨਾ ਤਾਂ ਇਹਨਾਂ ਨੂੰ ਨਵ੍ਹਾਇਆ ਕਿਉਂਕਿ ਤਾਜ਼ੀਆਂ ਸੂਈਆਂ ਹੋਈਆਂ, ਤਾਂ ਇਹਨਾਂ ਨੂੰ ਉਵੇਂ ਹੀ ਰੋਕਿਆ ਹੋਇਆ ਸੀ, ਪਰ
ਕਿਉਂਕਿ ਆ ਵੀ ਬੈੜ ਆਪਣੀ ਗੱਲ ਸੁਬਾਹ ਹੋਈ ਸੀ ਜਗਜੀਤ ਬਾਈ, ਇਹ ਵੀ ਬੈੜ ਆਪਣੇ ਕੋਲੇ ਵੱਡੇ ਦਿਨ ਹੀ ਆਈ ਆ ਸੁਬਾਹ।
ਠੀਕ ਹੈ, ਸੋ ਇਸ ਕਰਕੇ ਇਹ ਆਪਾਂ ਤੁਹਾਨੂੰ ਵੈਸੇ ਹੀ ਦਿਖਾ ਦਿੰਨੇ ਆ। ਚੰਗੇ ਦੁੱਧ ਵਾਲੀ ਇਹ ਗਾਂ ਦੋਸਤੋ, ਤਾਜੀ ਸੂਈ ਵੀ ਹੈ, ਚੰਗਾ ਢਾਂਚਾ ਇਹਦਾ ਵੀ। ਇਹਦੇ ਨਾਲ ਵੱਛੀ ਜਿਹੜੀ ਉਹ ਬੜੀ ਚੰਗੀ ਹੈ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਵੱਛੀ।
ਜੇ ਤਾਂ ਚਲੋ ਵਿਕ ਗਈ ਜਗਜੀਤ, ਕੀ ਕਹਿਣਾ ਹਨਾ, ਨਹੀਂ ਆਪਾਂ ਤਿਆਰ ਦੁੱਧ ਜਿੱਦਣ ਖਰਾ 35 ਕਿਲੋ ਹੋਇਆ ਉਦਣ ਵੀਡੀਓ ਪਾਵਾਂਗੇ ਬਾਈ।
ਠੀਕ ਹੈ।
ਚਾਹੇ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਜੇ ਬਾਈ।
ਠੀਕ ਹੈ।
ਇੱਕ ਸੂਆ ਮੇਰਾ ਪੀਤਾ ਹੋਇਆ ਖੁਦ ਇਹਦਾ ਵੈੜ ਦਾ।
ਓਕੇ, ਜਿਹੜੀ ਇਹਦੀ ਵੱਛੀ ਆ ਉਹ ਵੀ ਠਾ ਦੀਂ ਜਸਕਰਨ, ਉਸ ਤੋਂ ਬਾਅਦ ਚ ਆਪਾਂ ਧਾਰਾਂ ਦਿਖਾ ਦਿਆਂਗੇ ਦੂਜੀ ਗਾਂ ਦੀ। ਸੋ ਇਹਦੀ ਵੱਛੀ ਪਹਿਲਾਂ ਦੇਖ ਲਓ ਦੋਸਤੋ, ਜਿਹੜੀ ਗਾਂ ਹੁਣੇ ਹੀ ਲਗਾਏ ਆ ਬਾਹਰ।
ਬਹੁਤ ਵਧੀਆ ਵੱਛੀ ਆ ਬਾਈ। ਐਦਾਂ ਦਾ ਬੱਚਾ ਆਪਾਂ 10-15 ਹਜ਼ਾਰ ਦਾ ਰੱਖ ਲੈਂਦੇ ਆ ਬਾਈ, ਜੇ ਕੋਈ ਛੱਡਦਾ ਸੌਦਾ ਕਰਕੇ।
ਠੀਕ ਹੈ।
ਤਾਂ ਆਪਾਂ ਖੁਦ ਰੱਖ ਲਈਦਾ ਵੀਰੇ।
ਠੀਕ ਹੈ।
ਹਾਂ ਵੀਰੇ।
ਸੋ ਵੱਛੀ ਬਹੁਤ ਸੋਹਣੀ, ਨਾਲ ਇਹ ਗਾਂ ਤੇ ਤਾਜੀ ਸੂਈ ਹੈ। ਇਧਰੋਂ ਆਪਾਂ ਇਹਦੀਆਂ ਹੁਣ ਧਾਰਾਂ ਜ਼ਰੂਰ ਦੇਖ
ਪਾਸ ਮੈਂ ਹੀ ਚਾਚਾ ਬਾਹਰ।
ਸੋ ਦੋਸਤੋ, ਧਾਰਾਂ ਪਹਿਲਾਂ ਪਿਛਲੇ ਥਣ, ਅਗਲੇ ਥਣਾਂ ਚੋਂ ਮਾਰ ਦੇ ਬਾਈ ਪਹਿਲਾਂ। ਅਗਲੇ ਥਣਾਂ ਚੋਂ ਧਾਰ ਦੇਖ ਲਓ, ਪਿਛਲਿਆਂ ਚੋਂ ਵੀ ਮਾਰੀ ਜਸਕਰਨ ਧਾਰ।
ਹਜੇ ਥੋੜੀ ਜਿਹੀ ਹਲਕੀ ਜਿਹੀ ਭਲੂਣ ਆ, ਪਰ ਥਣ ਫੇਰ ਵੀ ਐਨ ਪੂਰਾ ਮੁੱਠੀ ਵਾਲਾ ਬਾਈ।
ਪਿਛਲੇ ਥਣਾਂ ਚੋਂ ਵੀ ਮਾਰੀ। ਇਹ ਪਿਛਲੇ ਥਣਾਂ ਚੋਂ ਧਾਰ ਹੈ। ਬਾਕੀ ਫਿਰ ਵੀ ਚੋ ਸਕਦੇ ਹੋ, ਪਾਸ ਕਰ ਸਕਦੇ ਹੋ ਤੁਸੀਂ, ਜਿਹੜਾ ਵੀਰ ਖਰੀਦਣਾ ਚਾਹੁੰਦਾ। ਫਿਲਹਾਲ ਦੋਸਤੋ, ਅੱਜ ਦੀ ਵੀਡੀਓ ਦੇ ਤਿੰਨ ਪਸ਼ੂ ਤੁਹਾਨੂੰ ਦਿਖਾਤੇ ਆ। ਇਹ ਮੇਨ ਵੈੜ ਸੀ ਜਿਹਦੀ ਅਸੀਂ ਵੀਡੀਓ ਬਣਾਉਣੀ ਸੀ। ਸ਼ਾਰਟ ਵੀਡੀਓ ਬਣਾਉਣੇ ਆ ਤੇ ਨਾਲ ਫੁੱਲ ਵੀਡੀਓ ਜਿਹੜੀ ਉਹ ਬਾਅਦ ਚੈਨਲ ਤੇ ਚੱਲਦੀ ਰਹਿੰਦੀ ਹੈ, ਉਹ ਤੁਸੀਂ ਦੇਖ ਹੀ ਰਹੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।